ਦੇਖੋ, ਜਿਤਨਾ ਜਿਤਨਾ ਮੈਂ ਸ਼ਹਿਰਾਂ ਤੇ ਪਿੰਡਾਂ 'ਚ ਗਿਆ ਆ, ਡਰੱਗਸ ਦੀ ਕਿੰਨੀ ਡੀਪ ਪ੍ਰੋਬਲਮ ਆ, ਆਪਾਂ ਕਦੀ ਵੀ ਆਪਣੀਆਂ ਮਾਵਾਂ ਤੇ ਭੈਣਾਂ ਨੂੰ ਪੁੱਛੀਏ ਤਾਂ ਸਹੀ। ਛੋਟੇ ਛੋਟੇ ਬੱਚੇ ਮਿਲੇ ਆ, ਉਹਨਾਂ ਦੀਆਂ ਮਾਵਾਂ ਨੇ ਰੋ ਕੇ ਦੱਸਿਆ ਕਿ ਸਾਡੀ ਇਹ ਹਾਲਤ ਹੋ ਗਈ ਆ। ਤੇ ਕਈ ਵਾਅਦੇ ਹੋਏ, ਲੇਕਿਨ ਕੀਤਾ ਕੁਛ ਨਹੀਂ ਕਿਸੇ ਨੇ। ਹੁਣ ਟਾਈਮ ਆ ਗਿਆ ਕਿ ਸਾਨੂੰ ਐਕਸ਼ਨ ਲੈਣਾ ਪੈਣਾ ਹੈ। ਇਹ ਡਰੱਗਸ ਦੇ ਉੱਤੇ ਤੇ ਜੰਗ ਸ਼ੁਰੂ ਆ। ਦੇਖੋ, ਇਹਦੇ ਕਈ ਐਸਪੈਕਟਸ ਨੇ, ਮੈਂ ਪਹਿਲਾਂ ਵੀ ਦੱਸਿਆ ਆ। ਇੱਕ ਤਾਂ ਲਾਅ ਐਂਡ ਆਰਡਰ ਦਾ ਹੈਗਾ, ਐਕਸ਼ਨ ਦਾ ਹੈਗਾ। ਤੁਹਾਨੂੰ ਪਤਾ ਸੈਂਟਰਲ ਏਜੰਸੀਆਂ ਦਾ ਐਕਸ਼ਨ ਸ਼ੁਰੂ ਹੋਇਆ ਹੋਇਆ ਹੈ, ਉਹ ਗਾਂਹ ਵੀ ਕਰਵਾਉਣਾ। ਐਨ ਆਈ ਏ ਹੋ ਗਈ, ਨੈਸ਼ਨਲ ਨਾਰਕੋਟਿਕਸ ਬੋਰਡ ਹੋ ਗਿਆ, ਤੁਸੀਂ ਆਪ ਹੀ ਦੇਖਦੇ ਹੋ। ਲੇਕਿਨ ਮੋਦੀ ਸਾਹਿਬ ਦੀ ਸਰਕਾਰ ਨੇ ਜਦੋਂ ਵੀ ਤੀਜੀ ਵਾਰੀ ਬਣੀ ਔਰ ਮੈਂ ਇੱਥੋਂ ਦਾ ਐਮਪੀ ਬਣਿਆ, ਤੇ ਇਹ ਜੰਗ ਪੂਰੀ ਡਟ ਕੇ ਲੜਨੀ ਆ। ਜਿਹੜੇ ਵੀ ਬੰਦੇ ਇਹਦੇ 'ਚ ਇਨਵੋਲਵ ਨੇ, ਲਾਜ਼ ਐਗਜ਼ਿਸਟ ਕਰਦੇ ਨੇ, ਉਹਨਾਂ ਨੂੰ ਪ੍ਰੋਸੀਕਿਊਟ ਕਰਨਾ ਔਰ ਉਹਦੇ 'ਚ ਜੋ ਲੁੱਕਾ ਛੁਪੀ ਹੋ ਰਹੀ ਆ, ਤੁਹਾਨੂੰ ਆਪ ਪਤਾ ਆ। ਲੇਕਿਨ ਇੱਕ ਦੂਸਰਾ ਉਹਦਾ ਪਹਿਲੂ ਵੀ ਹੈਗਾ ਆ, ਜਿਹਦੇ ਤੇ ਅਸੀਂ ਵੀ ਨਾਲ ਧਿਆਨ ਦੇਣਾ ਆ। ਦੇਖੋ, ਮੈਂ ਸੰਖੇਪ 'ਚ ਸਿਰਫ ਉਹਦਾ ਦੱਸਾਂਗਾ ਕਿਉਂਕਿ ਇਹ ਇੰਪੋਰਟੈਂਟ ਪ੍ਰੋਬਲਮ ਆ ਤੇ ਸਾਨੂੰ ਇਹ ਫੇਸ ਕਰਨੀ ਆ। ਇਹ ਜਿਹੜੀ ਰੀਹੈਬਿਲਿਟੇਸ਼ਨ ਹੈ, ਆਪਾਂ ਸਾਰੇ ਉਹਦੇ ਬਾਰੇ ਗੱਲ ਕਰਦੇ ਪਰ ਕਰਵਾਉਂਦਾ ਕੁਝ ਨਹੀਂ। ਦੇਖੋ, ਜਿਹੜੇ ਬੱਚੇ ਉਹਦੇ ਸ਼ਿਕਾਰ ਹੋ ਗਏ ਨੇ, ਉਹਨਾਂ ਨੂੰ ਬਾਹਰ ਨਹੀਂ ਸੁੱਟਣਾ, ਉਹ ਸਾਡਾ ਹੀ ਹਿੱਸਾ ਨੇ। ਉਹਨਾਂ ਨੂੰ ਵਾਪਸ ਅਸੀਂ ਆਪਣੇ ਪੈਰਾਂ ਤੇ ਖੜਾ ਕਰਨਾ ਆ। ਇਹ ਰੀਹੈਬਿਲਿਟੇਸ਼ਨ ਸੈਂਟਰ 'ਚ ਜਿਹੜੀਆਂ ਦਵਾਈ ਦਿੱਤੀ ਜਾ ਰਹੀ ਆ, ਤੁਹਾਨੂੰ ਪਤਾ ਇਹ ਬਲੈਕ 'ਚ ਵਿਕਦੀ ਆ ਤੇ ਉਹਦਾ ਫਾਇਦਾ ਕਿੰਨਾ ਕੁ ਹੁੰਦਾ, ਉਹ ਵੀ ਤੁਸੀਂ ਇਨਵੈਸਟੀਗੇਸ਼ਨ ਕਰੋ। ਮੈਂ ਪਹਿਲਾਂ ਵੀ ਕਿਹਾ ਸੀ ਕਿ ਦੁਨੀਆ ਦੀਆਂ ਬੈਸਟ ਪ੍ਰੈਕਟਿਸਿਸ ਜਿਹੜੀਆਂ ਨੇ, ਉਹਦੇ ਵੱਲ ਸਾਨੂੰ ਦੇਖਣਾ ਚਾਹੀਦਾ ਆ। ਅਮਰੀਕਾ 'ਚ ਦੋ ਦਵਾਈਆਂ ਖਾਸ ਤੌਰ ਤੇ ਸਕਸੈਸਫੁਲ ਹੋਈਆਂ ਨੇ, ਇੱਕ ਇੰਜੈਕਸ਼ਨ ਹੈ ਤੇ ਇੱਕ ਨੇਜ਼ਲ ਡ੍ਰੌਪਸ ਨੇ। ਉਹਦਾ ਥੋੜੀ ਤੁਸੀਂ ਰਿਸਰਚ ਕਰੋ। ਮੈਂ ਆਹ ਪ੍ਰੋਮਿਸ ਕਰਦਾ ਆ ਕਿ ਜਿਸ ਤਰ੍ਹਾਂ ਇਹਨਾਂ ਨੇ ਮਦਦ ਕੀਤੀ ਆ, ਉਸ ਏਰੀਆ 'ਚ ਵੀ ਮਦਦ ਕਰਨ ਨੂੰ ਤਿਆਰ ਨੇ। ਉਹ ਦਵਾਈ ਤੇ ਇੰਜੈਕਸ਼ਨ ਅੰਮ੍ਰਿਤਸਰ 'ਚ ਲੈ ਕੇ ਆਵਾਂਗੇ, ਜਿਹੜੇ ਉੱਥੇ ਸਕਸੈਸਫੁਲ ਹੋਏ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਭ ਤੋਂ ਵੱਡਾ ਡਰੱਗ ਦਾ ਜਿਹੜਾ ਡਾਕਟਰ ਆ, ਡਾਕਟਰ ਰਾਹੁਲ ਗੁਪਤਾ, ਆਪਣਾ ਪੰਜਾਬੀ ਆ। ਔਰ ਜਦੋਂ ਮੋਦੀ ਸਾਹਿਬ ਪਿਛਲੇ ਸਾਲ ਸਟੇਟ ਵਿਜ਼ਿਟ 'ਚ ਆਏ ਸੀ, ਉਹਨੇ ਪਬਲਿਕਲੀ ਕਿਹਾ ਸੀ ਕਿ ਅਸੀਂ ਅਸਿਸਟ ਕਰਾਂਗੇ, ਉਹਨਾਂ ਦਾ ਐਕਸਪੀਰੀਅੰਸ ਅਸੀਂ ਲਵਾਂਗੇ, ਲੇਕਿਨ ਉਹ ਤੋਂ ਅੱਗੇ ਆਹ ਦਵਾਈਆਂ ਇੱਥੇ ਮੁਫਤ ਪਹੁੰਚਾਵਾਂਗੇ। ਲੇਕਿਨ ਉੱਥੇ ਨਹੀਂ ਰੁਕਣਾ। ਤੁਹਾਨੂੰ ਪਤਾ ਆ, ਮੇਕ ਇਨ ਇੰਡੀਆ ਇੱਕ ਇਨੀਸ਼ੀਏਟਿਵ ਹੈ ਔਰ ਅਸੀਂ ਉਹ ਦਵਾਈਆਂ ਅੰਮ੍ਰਿਤਸਰ 'ਚ, ਭਾਰਤ 'ਚ ਬਣਵਾਵਾਂਗੇ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਆ। ਰੋਟਾ ਵਾਇਰਸ ਬੱਚਿਆਂ ਦੀ ਬਿਮਾਰੀ ਸੀਗੀ ਔਰ ਉਹਦੀ ਜਦੋਂ ਦਵਾਈ ਅਮਰੀਕਾ 'ਚ ਬਣੀ, ਉਹ ਕਮ ਸੇ ਕਮ ਸੱਤ ਸੌ ਡਾਲਰ ਦੀ ਇੱਕ ਦਵਾਈ ਸੀਗੀ। ਯੂ ਐਸ ਇੰਡੀਆ ਪਾਰਟਨਰਸ਼ਿਪ 'ਚ ਉਹਦੀ ਪ੍ਰੋਡਕਸ਼ਨ ਇੰਡੀਆ 'ਚ ਆਈ ਤੇ ਬਲਕ ਪ੍ਰੋਡਕਸ਼ਨ ਇੱਥੇ ਹੋਈ ਤੇ ਉਹਦੀ ਕੀਮਤ ਇੱਕ ਡਾਲਰ ਹੋ ਗਈ। ਇੰਨਾ ਸਕੋਪ ਹੈ। ਕਹਿਣ ਦਾ ਮਤਲਬ ਇਹ ਆ ਕਿ ਸਾਡੇ ਭਾਰਤ 'ਚ ਤੇ ਅੰਮ੍ਰਿਤਸਰ 'ਚ ਵੀ ਇਹ ਕੈਪੇਬਿਲਿਟੀ ਹੈਗੀ ਆ। ਸਾਡੀ ਫਾਰਮਾਸਿਊਟੀਕਲ ਇੰਡਸਟਰੀ ਦੀ ਅਸਿਸਟੈਂਸ ਕਰੇਗੀ ਅਮਰੀਕਨ ਇੰਡਸਟਰੀ ਤੇ ਅਸੀਂ ਮੇਕ ਇਨ ਇੰਡੀਆ 'ਚ ਇੱਥੇ ਬਣਾਵਾਂਗੇ। ਤੀਸਰੀ ਗੱਲ, ਇਹ ਬੱਚਿਆਂ ਨੂੰ ਵੋਕੇਸ਼ਨਲ ਟ੍ਰੇਨਿੰਗ ਵੀ ਦਿੱਤੀ ਜਾਵੇਗੀ।
ਕਿ ਆਪਣੇ ਪੈਰਾਂ ਤੇ ਉਹ ਖੜੇ ਹੋਣ ਜੋਗੇ ਹੋਣ। ਆ ਜਿਹੜਾ ਸਟਾਰਟਅਪ ਦਾ ਮੈਂ ਦੱਸਿਆ, ਨੌਕਰੀਆਂ ਤੇ ਇੱਕ ਚੀਜ਼ ਆ, ਬੱਚਿਆਂ ਨੂੰ ਸਟਾਰਟਅਪਸ ਵੀ ਵੀ ਅਸਿਸਟੈਂਸ ਦਿੱਤੀ ਜਾਏਗੀ, ਉਹਨਾਂ ਨੂੰ ਨੌਕਰੀਆਂ ਲੱਗਣਗੀਆਂ, ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਇਹਦੇ 'ਚ ਲੱਗੇਗੀ। ਦੇਖੋ, ਬੱਚਾ ਜਦੋਂ ਸਕਸੈਸਫੁਲ ਹੁੰਦਾ ਆ, ਉਹ ਆਪਣੇ ਪਰਿਵਾਰ, ਉਹਦੀ ਫੈਮਿਲੀ 'ਚ ਇੱਕ ਤਾਕਤ ਆਉਂਦੀ ਆ। ਮੈਂ ਬੇਸਿਕਲੀ ਆਹ ਚੀਜ਼ਾਂ ਤੁਹਾਨੂੰ ਸ਼ੇਅਰ ਕਰਨੀਆਂ ਸੀ। ਕਈ ਹੋਰ ਚੀਜ਼ਾਂ ਹੈਗੀਆਂ ਨੇ, ਜਿਸ ਤਰ੍ਹਾਂ ਸਵਾਲ ਜਵਾਬ ਹੁੰਦਾ ਆਪਾਂ ਉਹ ਵੀ ਕਰਾਂਗੇ, ਲੇਕਿਨ ਇਹ ਵੀ ਲੋਕਾਂ ਤੱਕ ਪਹੁੰਚਾਇਓ। ਔਰ ਖਾਸ ਤੌਰ ਤੇ ਜਿਹੜਾ ਸਟਾਰਟਅਪ ਦਾ ਇਨੀਸ਼ੀਏਟਿਵ ਹੋਇਆ ਆ, ਉਹ ਸਾਡੇ ਬੱਚਿਆਂ ਤੇ ਭੈਣਾਂ ਨੂੰ ਉਹਦਾ ਪੂਰਾ ਫਾਇਦਾ ਮਿਲਣਾ ਚਾਹੀਦਾ। ਤੇ ਇਹ ਇਨੀਸ਼ੀਏਟਿਵ ਸਾਡੇ ਭਾਈਚਾਰੇ ਨੇ ਉੱਥੇ ਕੀਤਾ ਆ ਤੇ ਇਹ ਇਰਰਿਸਪੈਕਟਿਵ ਆ। ਮੈਂ ਤੁਹਾਨੂੰ ਸ਼ੁਰੂ ਤੋਂ ਹੀ ਕਿਹਾ ਸੀ ਕਿ ਮੈਂ ਇੱਥੇ ਸੇਵਾ ਕਰਨ ਆਇਆ, ਉਹੀ ਸੇਵਾ ਜਿਹੜੀ ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਮਾਝੇ ਲਈ ਕੀਤੀ ਆ ਤੇ ਉਹੀ ਸੇਵਾ ਜਿਹੜੀ ਸਰਦਾਰ ਬਿਸ਼ਨ ਸਿੰਘ ਸਮੁੰਦਰੀ, ਡਾਕਟਰ ਜਗਜੀਤ ਕੌਰ ਸੰਧੂ ਨੇ ਕੀਤੀ ਆ। ਔਰ ਮੈਂ ਵੀ ਵਾਪਸ ਆਪਣੇ ਘਰ ਅੰਮ੍ਰਿਤਸਰ ਆਇਆ ਤੇ ਮੇਰੀ ਵੀ ਡਿਟਰਮੀਨੇਸ਼ਨ ਹੈ, ਉਹ ਜ਼ਰੂਰ ਕਰਨੀ ਆ। ਦੋ ਤਿੰਨ ਛੋਟੀਆਂ ਹੋਰ ਚੀਜ਼ਾਂ ਸੀਗੀਆਂ। ਦੇਖੋ, ਏਮਸ ਸੈਂਟਰਲ ਯੂਨੀਵਰਸਿਟੀ ਇੱਥੋਂ ਗਈ ਤੇ ਸਾਡੇ ਐਮਪੀ ਸਾਹਿਬ ਸੁੱਤੇ ਸੀਗੇ, ਉਹ ਵਾਪਸ ਆਪਾਂ ਇੱਥੇ ਲੈ ਕੇ ਆਉਣੀ ਆ। ਸਾਡੇ ਇੱਥੇ ਆਈਆਈਟੀ ਵੀ ਖੁਲਾਣੀ ਆ। ਸਾਡੇ ਬੱਚਿਆਂ ਨੂੰ, ਅੰਮ੍ਰਿਤਸਰ ਦੇ ਬੱਚਿਆਂ ਨੂੰ ਆਪਾਂ ਸਹੀ ਐਜੂਕੇਸ਼ਨ, ਐਜੂਕੇਸ਼ਨ ਜਿਹੜੀ ਡਿਗਰੀ ਨਹੀਂ ਸਿਰਫ, ਸਕਿੱਲ ਵੀ ਆਵੇਗੀ, ਜੋ ਬਾਕੀ ਭਾਰਤ 'ਚ ਹੋ ਰਿਹਾ, ਆਪਾਂ ਉਹਦੇ ਵੱਲ ਲੈ ਕੇ ਜਾਣਾ ਆ। ਐਸ ਈ ਜ਼ੈਡ, ਆਪਣਾ I T hub, research centre ਆ, ਪੱਟੀ ਮੱਖੂ ਵਾਲਾ ਲਿੰਕ, ਇਹ ਤੁਹਾਨੂੰ ਸਾਰਾ ਪਤਾ ਆ। ਇਹ ਸਭ ਕੁਝ ਵੀ ਆਪਾਂ ਇੱਥੇ ਅੰਮ੍ਰਿਤਸਰ ਕਰਵਾਉਣਾ ਆ। ਇਹ ਬੜੀ ਕਲੀਅਰ ਸੋਚ ਹੈ, ਬੜੀ ਕਲੀਅਰ ਡਿਟਰਮੀਨੇਸ਼ਨ ਹੈ।
ਨਹੀਂ ਕਰਵਾਇਆ ਤੇ ਤੁਸੀਂ ਦੇਖੋ ਕਿਉਂ। ਮੈਂ ਤਾਂ ਗਾਂਹ ਦੀ ਗੱਲ ਕਰ ਰਿਹਾ। ਇਸ ਲਈ ਸੋਚ ਡਿਵੈਲਪਮੈਂਟ ਓਰੀਐਂਟਡ ਆ। ਅੰਮ੍ਰਿਤਸਰ ਦੀ ਆਪਾਂ ਪ੍ਰਗਤੀ ਕਰਵਾਉਣੀ ਆ। ਇੱਕ ਛੋਟੀ ਜੀ ਹੋਰ ਤੁਹਾਨੂੰ ਚੀਜ਼ ਦੱਸਣੀ ਆ। ਤੁਹਾਨੂੰ ਯਾਦ ਹੈ ਕਨੈਕਟੀਵਿਟੀ ਦੀ ਮੈਂ ਗੱਲਾਂ ਕੀਤੀਆਂ, ਸਵਾਲ ਜਵਾਬ ਪੁੱਛੋਗੇ, ਬੜੇ ਕੰਕਰੀਟ ਆਈਡੀਆਜ਼ ਨੇ, ਇਹ ਹਵਾਈ ਗੱਲ ਨਹੀਂ ਆ। ਅਗਰ ਤੁ ਤੁਹਾਡੇ ਦੇਖੋ, ਤੁਸੀਂ ਵੀ ਅੰਮ੍ਰਿਤਸਰੀ ਹੋ ਮੇਰੇ ਨਾਲ, ਔਰ ਜਿਹੜਾ ਵੀ ਇੱਥੇ ਲੀਡਰ ਆ ਉਹਦਾ ਦਿਲੋਂ ਪਿਆਰ ਪਹਿਲਾਂ ਉੱਥੇ ਹੋਣਾ ਚਾਹੀਦਾ, ਉਹਦੇ ਬਾਅਦ ਜਿੰਨੀ ਮਿੱਟੀ ਸੁੱਟਣੀ ਆ ਸੁੱਟੋ, ਲੇਕਿਨ ਮੈਂ ਨਹੀਂ ਸੁੱਟਣੀ ਮਿੱਟੀ। ਮੈਂ ਕੰਕਰੀਟ ਗੱਲਾਂ ਦੀ ਗੱਲ ਕਰ ਰਿਹਾ। ਤੇ ਤੁਹਾਨੂੰ ਯਾਦ ਹੈ ਉਦੋਂ ਮੈਂ ਮੈਂਸ਼ਨ ਕੀਤਾ ਸੀਗਾ ਕਿ ਡਾਕਟਰ ਜੈਸ਼ੰਕਰ ਤੇ ਐਮਬੈਸਡਰ ਗਾਰਸਿਟੀ ਨੂੰ ਇੱਥੇ ਕੌਂਸਲੇਟ ਖੋਲ੍ਹਣ ਦੀ ਮੈਂ ਰਿਕੁਐਸਟ ਪੁੱਟ ਇਨ ਕੀਤੀ ਆ ਤੇ ਉਹ ਬਿਲਕੁਲ ਅੰਡਰ ਕੰਸੀਡਰੇਸ਼ਨ ਆ। ਇਲੈਕਸ਼ਨਾਂ ਖਤਮ ਹੋ ਜਾਣਗੀਆਂ ਤੇ ਤੁਸੀਂ ਦੇਖੋਗੇ ਉਹਦੇ ਰਿਜ਼ਲਟਸ ਵੀ। ਲੇਕਿਨ ਆਪਣੇ ਇੱਥੇ ਜਿੰਨੇ ਭਰਾ ਭੈਣ ਜਦੋਂ ਵੀਜ਼ਾ ਲੈਂਦੇ ਨੇ, ਵੀ ਐਫ ਐਸ ਨੂੰ ਮੈਂ ਰਿਕੁਐਸਟ ਕੀਤੀ ਸੀ ਕਿ ਆਪਣਾ ਸੈਂਟਰ ਅੰਮ੍ਰਿਤਸਰ ਖੋਲ੍ਹੋ, ਤੇ ਉਹਨਾਂ ਨੇ ਮੈਨੂੰ ਹੁਣ ਅਸ਼ੋਰ ਕੀਤਾ ਆ ਕਿ ਇਲੈਕਸ਼ਨਾਂ ਤੋਂ ਬਾਅਦ ਅਸੀਂ ਪ੍ਰੋਸੈਸ ਸ਼ੁਰੂ ਕਰ ਦਿੱਤਾ ਆ ਤੇ ਉਹ ਸੈਂਟਰ ਅੰਮ੍ਰਿਤਸਰ 'ਚ ਖੋਲ੍ਹਣਗੇ। ਉਹ ਸਿਰਫ ਅਮਰੀਕਨ ਵੀਜ਼ਿਆਂ ਕਰਕੇ ਨਹੀਂ, ਸਿਰਫ ਤੁਹਾਨੂੰ ਕਈ ਹੋਰ ਦੇਸ਼ਾਂ ਦੇ ਵੀਜ਼ੇ ਲੈਣ ਲਈ, ਆਪਣਾ ਥੰਬ ਇੰਪ੍ਰੈਸ਼ਨ ਦੇਣ ਲਈ ਮਦਦ ਹੋਏਗੀ। ਉਹਨਾਂ ਨੇ ਅਸ਼ੋਰ ਕੀਤਾ ਮੈਨੂੰ ਕਿ ਆਪਣਾ ਸੈਂਟਰ ਅੰਮ੍ਰਿਤਸਰ 'ਚ ਖੋਲ੍ਹਣਗੇ। ਇਹ ਫਸਟ ਸਟੈਪ ਹੈ, ਲੇਕਿਨ ਇੰਪੋਰਟੈਂਟ ਸਟੈਪ ਹੈ। ਜਿਨ੍ਹਾਂ ਨੂੰ ਵੀ ਬਾਹਰ ਜਾ ਕੇ ਧੱਕੇ ਖਾਣੇ ਪੈਂਦੇ ਨੇ, ਉਹ ਬੰਦ ਹੋ ਜਾਣਗੇ। ਤੇ ਵੀ ਐਫ ਐਸ ਨੇ ਮੈਨੂੰ ਇੱਕ ਹੋਰ ਚੀਜ਼ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਔਰ ਉਹ ਕੰਸੀਡਰ ਕਰਨਗੇ, ਆਹ ਤਾਂ ਕਰਨਗੇ, ਲੇਕਿਨ ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਉਹਨਾਂ ਨੇ ਵਾਰਾਣਸੀ 'ਚ ਜਾਂ ਲਖਨਊ 'ਚ, ਇਹਨਾਂ ਦੋਵਾਂ 'ਚੋਂ ਇੱਕ ਜਗ੍ਹਾ 'ਚ ਟ੍ਰੇਨਿੰਗ ਸੈਂਟਰ ਖੋਲ੍ਹਿਆ ਹੌਸਪਿਟੈਲਿਟੀ ਦਾ, ਤਾਜ ਨਾਲ ਮਿਲ ਕੇ। ਮੈਂ ਉਹਨਾਂ ਨੂੰ ਕਿਹਾ ਕਿ ਇੱਥੇ ਅੰਮ੍ਰਿਤਸਰ ਵੀ ਤਾਜ ਹੈਗਾ, ਇਹਨਾਂ ਨਾਲ ਮਿਲ ਕੇ ਇੱਥੇ ਹਸਪਿਟੈਲਿਟੀ ਸੈਂਟਰ ਖੋਲ੍ਹੋ ਤੇ ਸਾਡੇ ਬੱਚਿਆਂ ਨੂੰ ਟ੍ਰੇਨ ਕਰੋ। ਸਾਡੇ ਬੱਚੇ ਟ੍ਰੇਨ ਹੋਣਗੇ ਤੇ ਉਹਨਾਂ ਨੂੰ ਨੌਕਰੀਆਂ ਸਾਡੇ Amritsar 'ਚ ਹੀ। ਤੁਹਾਨੂੰ ਪਤਾ ਕਿੰਨਾ ਇੱਥੇ ਟੂਰਿਸਟ ਟ੍ਰੈਫਿਕ ਆ ਰਿਹਾ ਔਰ ਕਨੈਕਟੀਵਿਟੀ ਨਾਲ ਉਹ ਕਿਤੇ ਜ਼ਿਆਦਾ ਵਧੇਗਾ ਤੇ ਸਾਡੇ ਬੱਚਿਆਂ ਨੂੰ ਇਹ ਸਰਟੀਫਾਈਡ ਕੋਰਸਿਸ 'ਚ ਟ੍ਰੇਨਿੰਗ ਮਿਲੇਗੀ, Amritsar ਵੀ ਨੌਕਰੀਆਂ ਮਿਲਣਗੀਆਂ ਤੇ ਅਗਰ ਬਾਹਰ ਜਾਣਾ ਆ ਤੇ ਇਹ ਟ੍ਰੇਨਿੰਗ ਦੇ ਨਾਲ, ਇਹ ਸਰਟੀਫਾਈਡ ਕੋਰਸਿਸ ਦੇ ਨਾਲ ਉਹਨਾਂ ਨੂੰ ਕਈ ਬੈਟਰ ਨੌਕਰੀਆਂ ਮਿਲਣਗੀਆਂ। ਸੋ ਇਹੋ ਹੀ ਮੇਰੇ ਓਪਨਿੰਗ ਰਿਮਾਰਕਸ ਸੀਗੇ।
ਸੰਧੂ ਸਾਹਿਬ, ਇੱਕ ਸਵਾਲ ਹੈ ਜੀ, ਤੁਸੀਂ ਡਰੱਗਸ ਦਾ ਮੁੱਦਾ ਚੁੱਕਿਆ ਹੈ। ਅਹ ਕਾਫੀ ਲੰਮੇ ਸਮੇਂ ਤੋਂ ਇਹ ਡਰੱਗਸ ਦਾ ਮੁੱਦਾ ਹੈਗਾ ਤੇ ਇਸ ਦੇ ਨਾਲ ਕਈ ਲੀਡਰਾਂ ਦੇ ਨਾਮ ਇਸ ਦੇ ਵਿੱਚ ਸ਼ਾਮਲ ਨੇ ਜਾਂ ਉਹ ਉੱਠਦੇ ਰਹਿੰਦੇ ਨੇ ਜਦੋਂ ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਨੇ। ਕਿ ਜੇਕਰ ਤੁਹਾਡੀ ਸਰਕਾਰ ਕੇਂਦਰ ਦੇ ਵਿੱਚ ਦੁਬਾਰਾ ਬਣਦੀ ਹੈ ਜਾਂ ਤੁਸੀਂ ਐਮਪੀ ਬਣਦੇ ਹੋ, ਉਹਨਾਂ ਲੀਡਰਾਂ ਦੇ ਉੱਤੇ ਕੋਈ ਸ਼ਿਕੰਜਾ ਕੱਸਿਆ ਜਾਏਗਾ?
ਬਿਲਕੁਲ, ਮੈਂ ਤੁਹਾਨੂੰ ਦੱਸਿਆ ਕਿ ਐਨ ਆਈ ਏ ਦੀ ਇਨਵੈਸਟੀਗੇਸ਼ਨ ਤੇ ਨਾਰਕੋਟਿਕਸ ਬੋਰਡ ਐਕਟਿਵਲੀ, ਤੁਹਾਨੂੰ ਪਤਾ ਕਿ ਨਾਰਕੋਟਿਕਸ ਬੋਰਡ ਨੇ ਰੀਜਨਲ ਸੈਂਟਰ ਆਪਣਾ ਇੱਥੇ ਖੋਲ੍ਹਿਆ ਤੇ ਉਹ ਜਲਦੀ ਫੈਸਿਲਿਟੇਟ ਕਰਵਾ ਕੇ ਆ ਜਿਹੜੇ ਪਿੱਛੇ ਐਕਸ਼ਨ ਵੀ ਹੋਏ ਆ, ਉਹ ਐਨ ਆਈ ਏ ਦੀ ਇਨਵੈਸਟੀਗੇਸ਼ਨ ਨਾਲ ਹੋਏ ਆ। ਜਿਹੜੇ ਜਿਹੜੇ ਜਿੰਨਾ ਮਰਜ਼ੀ ਵੱਡਾ ਕੱਦ ਹੋਵੇ, ਦੇਖੋ ਇਹ ਸਾਡੇ ਬੱਚਿਆਂ ਦੇ ਭਵਿੱਖ ਖਰਾਬ ਕਰ ਰਹੇ ਆ। ਕੱਲ੍ਹ ਤੁਹਾਡਾ ਵੀ ਬੱਚਾ ਹੋ ਸਕਦਾ। ਮੈਂ ਜਦੋਂ ਕੈਂਪੇਨਿੰਗ ਲਈ ਗਿਆ ਦੋਵੇਂ ਜਗ੍ਹਾ 'ਤੇ, ਆਪਣੇ ਪਿੰਡਾਂ 'ਚ ਤੇ ਸ਼ਹਿਰਾਂ 'ਚ, ਆ ਕਈ ਕਾਲੋਨੀਜ਼ 'ਚ ਜਾ ਕੇ ਸਾਡੀਆਂ ਭੈਣਾਂ ਦੀਆਂ ਅੱਥਰੂ ਦੇਖੋ ਜਾ ਕੇ ਕੀ ਕੀ ਇਫੈਕਟ ਹੋਇਆ।
ਨੌਸ਼ਹਿਰਾ ਪਿੰਡ,
ਮੈਂ ਆ ਆਪਣੀ ਪਿੱਛੇ ਕਾਲੋਨੀ 'ਚ ਇੱਥੇ ਗਿਆ ਸੀ,
ਨੌਸ਼ਹਿਰਾ ਪਿੰਡ।
ਨੌਸ਼ਹਿਰਾ ਪਿੰਡ 'ਚ ਵੀ ਦੇਖ ਲਓ, ਇੱਥੇ ਨਾਂ ਤਾਂ ਉਹਦਾ ਹੈਗਾ ਧੱਕਾ ਕਾਲੋਨੀ, ਮੈਂ ਅਵੋਇਡ ਕਰ ਰਿਹਾ ਸੀ ਲੈਣ ਲਈ, ਪਰ ਇੱਕ ਵਾਰੀ ਜਾ ਕੇ ਦੇਖਿਓ। ਸੀਵਰੇਜ ਦੀ ਤੇ ਪਾਣੀ ਦੀ ਤਾਂ ਅਲੱਗ ਸਮੱਸਿਆ ਆ, ਲੇਕਿਨ ਕਮ ਸੇ ਕਮ ਚਾਰ ਘਰ 'ਚ ਮੈਨੂੰ ਭੈਣਾਂ ਰੋਣ ਲੱਗ ਪਈਆਂ ਡਰੱਗਸ ਦੇ ਉੱਤੇ। ਤੇ ਇਹ ਬਿਲਕੁਲ ਮੈਂ ਵਾਅਦਾ ਕਰਦਾ ਆ ਕਿ ਇਹ ਜਿਹੜੀ ਆਪਾਂ ਜੰਗ ਡਰੱਗਸ ਤੇ ਛੱਡੀ ਆ, ਇਹ ਬਿਲਕੁਲ ਐਕਸ਼ਨ ਹੋਊਗਾ। ਔਰ ਇਹ ਵੀ ਤੁਹਾਨੂੰ ਪਤਾ ਆ ਕਿ ਮੋਦੀ ਸਾਹਿਬ ਇਹੋ ਜਿਹੀਆਂ ਚੀਜ਼ਾਂ 'ਚ ਨਹੀਂ ਬਖਸ਼ਦੇ।
ਸੰਧੂ ਸਾਹਿਬ, ਇਹਨਾਂ ਦੇ ਤੇ ਐਮਐਲਏ ਅਫਸਰਾਂ ਦੇ ਅਫ- ਅਫਸਰਾਂ ਦੇ ਨਾਂ ਲੈ ਰਹੇ ਆ, ਦੋ ਅਫਸਰਾਂ ਦੇ ਨਾਂ ਲੈ ਰਹੇ ਆ ਕਿ ਦੋ ਅਫਸਰ ਤਾਂ ਸਿੱਧੇ ਇਨਵੋਲਵ, ਜਿਹੜਾ ਪ੍ਰੈਜ਼ੈਂਟ ਇੱਥੇ ਪੋਸਟਡ ਹੈ।
ਸੰਧੂ ਸਾਹਿਬ, ਜਿਹੜੀ
ਤੁਹਾਨੂੰ ਉਹਦੇ ਬਾਰੇ ਪਤਾ ਆ, ਸਾਹਮਣੇ ਹੀ ਲਏ ਨੇ। ਉਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਹੋਏਗੀ ਔਰ ਕਾਨੂੰਨ ਹੈਗੇ ਨੇ ਔਰ ਕਾਨੂੰਨ ਦੇ ਧਾਰੇ 'ਚ ਰਹਿ ਕੇ ਮੈਂ ਐਮਪੀ ਬਣਿਆ ਤੇ ਮੈਂ ਸਰਟਨਲੀ ਉਹਦੇ ਪੁਸ਼ ਕਰਾਂਗਾ ਤੇ ਮੈਨੂੰ ਯਕੀਨ ਹੈ ਕਿ ਮੋਦੀ
ਸੰਧੂ ਸਾਹਿਬ, ਡਰੱਗਸ,
ਸੰਧੂ ਸਾਹਿਬ, ਦੋ ਹਜ਼ਾਰ
ਸਾਹਿਬ ਵੀ ਕਰਨਗੇ।
ਸਰ, ਡਰੱਗਸ ਤੇ ਕੋਈ ਮਾਮਲਾ ਹੈ ਸਰ, ਸਾਰੇ ਸਲਮ ਏਰੀਆ ਦੇ ਵਿੱਚ ਡਰੱਗਸ ਬੜੀ ਵਿਕਦੀ ਹੈ, ਪਰ ਲੋਕ ਕਹਿਣਾ ਚਾਹੁੰਦੇ ਆ ਪੁਲਿਸ ਨੂੰ।
ਦੋ ਹਜ਼ਾਰ ਚੌਦਾਂ ਤੋਂ ਬ- ਇੱਕ ਮਿੰਟ।
ਪੁਲਿਸ ਨੂੰ ਕਹਿਣ ਦੀ ਬਾਵਜੂਦ ਜਦੋਂ ਕੋਈ ਪੁਲਿਸ ਨੂੰ ਕਹਿਣ ਜਾਂਦਾ, ਕਿਉਂਕਿ ਉਹ ਤੇ ਗੈਂਗਸਟਰ ਜਾਂ ਅ, ਅ, ਸਾਰੇ ਹੀ ਬਦਮਾਸ਼ ਹੁੰਦੇ ਨੇ, ਉਹ ਲੋਕੀ ਡਰਦੇ ਉਹਨਾਂ ਨੂੰ ਕਹਿੰਦੇ ਨਹੀਂ। ਪੁਲਿਸ ਵਾਲੇ ਕਹਿੰਦੇ ਸਾਨੂੰ ਕੋਈ ਤੁਹਾਡੇ ਵੱਲੋਂ ਕੋਈ ਇੱਕ ਇਹੋ ਜਿਹੀ ਸਿਚੁਏਸ਼ਨ ਹੋਏ ਕਿ ਜਿਹੜਾ ਇੱਕ ਬਾਕਸ ਲੱਗਿਆ ਜਾਏ ਬਿਨਾਂ ਨਾਮ ਤੋਂ ਉਹਦੀ ਉੱਥੇ ਉਹ ਆਪਣੇ ਬਾਹਰ, ਕਿਉਂਕਿ ਕਈ ਏਰੀਆ ਤੁਹਾਨੂੰ ਮੈਂ ਦੱਸ ਦਿੰਦਾ ਕਿ ਜਿੱਥੇ ਲੋਕ ਸ਼ਰੇਆਮ ਅ, ਸੜਕਾਂ ਤੇ ਖਲੋ ਕੇ ਡਰੱਗਸ ਵੇਚਦੇ ਨੇ। ਕੀ ਆ ਤੁਸੀਂ ਕੰਮ ਕਰੋਗੇ?
ਬਿਲਕੁਲ ਕਰਾਂਗੇ, ਤੁਸੀਂ ਸ਼ੇਅਰ ਕਰੋ। ਤੇ ਮੈਂ ਤੁਹਾਨੂੰ ਤਦੇ ਹੀ ਕਿਹਾ ਕਿ ਬਹੁਤ ਹੋ ਗਿਆ। ਸੈਂਟਰਲ ਏਜੰਸੀਜ਼, ਬਾਕੀ ਦੇਖੋ, ਆਈਪੀਐਸ ਅਫਸਰ ਜਦੋਂ ਵੀ ਚਾਰਜ ਲੈਂਦਾ, ਉਹ ਇੱਕ ਕਮਿਟਮੈਂਟ ਦਿੰਦਾ ਆ। ਅਗਰ ਉਹ ਕਮਿਟਮੈਂਟ ਪੂਰੀ ਨਹੀਂ ਹੋ ਰਹੀ ਤੇ ਸੈਂਟਰਲ ਲੀਡਰਸ਼ਿਪ ਇਹਦੇ 'ਚ ਤਕੜੀ ਕਾਰਵਾਈ ਕਰੂਗੀ। ਤੇ ਮੈਂ ਦੇਖੋ, ਹਾਂ, ਬਾਰ-ਬਾਰ ਲੋਕ ਆਪਣਾ ਕਹਿੰਦੇ ਜੀ ਅਸੀਂ ਤਾਂ ਬੜੇ ਜੁੜੇ ਹੋਏ ਆ, ਅਸੀਂ ਬੜੇ ਜੁੜੇ, ਪਰ ਕੀਤਾ ਕੀ? ਪਿਛਲੇ ਸੱਤ ਸਾਲ ਦੇ ਐਮਪੀ ਨੇ ਕੀ ਕੀਤਾ? ਦੇਖੋ, ਮੈਂ ਉਹਦੇ ਵੱਲ ਮੈਂ ਇਹ ਨਹੀਂ ਕਹਿਣਾ, ਮੈਂ ਤੁਹਾਨੂੰ ਮੁੱਦੇ ਤੇ ਗੱਲ ਕੀਤੀ ਆ। ਪਿਛਲੇ ਜੋ ਹੋਇਆ ਉਹਦਾ ਜਵਾਬ ਜਿਹੜੇ ਬੈਠੇ ਨੇ ਉਹਨਾਂ ਨੂੰ ਪੁੱਛੋ। ਮੈਂ ਤਾਂ ਗਾਂਹ ਦੀ ਗੱਲ ਕਰਦਾ ਆ ਔਰ ਮੈਂ ਤੁਹਾਨੂੰ ਉਹਦੇ 'ਚ ਕਲੀਅਰਲੀ ਦੱਸਿਆ ਆ ਔਰ ਇਹ ਵੀ ਮੈਂ ਦੱਸਿਆ ਰੀਹੈਬਿਲਿਟੇਸ਼ਨ ਦਾ ਵੀ। ਤੁਸੀਂ ਸਿਰਫ ਇੱਕ ਚੀਜ਼ ਦਾ ਪੁੱਛਿਆ, ਮੈਂ ਤੁਹਾਨੂੰ ਰੀਹੈਬਿਲਿਟੇਸ਼ਨ ਦਾ ਵੀ ਦੱਸਿਆ ਕਿ ਦੋ ਦਵਾਈਆਂ ਜਿਹੜੀਆਂ ਅਮਰੀਕਾ 'ਚ ਸਕਸੈਸਫੁਲ ਹੋਈਆਂ ਨੇ, ਥੋੜੀ ਰਿਸਰਚ ਕਰੋ, ਇੱਕ ਟੀਕਾ, ਇੱਕ ਨੇਜ਼ਲ ਡ੍ਰੌਪਸ।
ਸੰਧੂ ਸਾਹਿਬ, ਜਿਹੜੀ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਅਹ, ਲੋਕ ਸਭਾ ਚੋਣ ਆਈ, ਉਦੋਂ ਰਾਹੁਲ ਗਾਂਧੀ ਹੋਣੀ ਪੰਜਾਬ ਆਏ ਸੀ। ਉਹਨਾਂ ਨੇ ਕਹਿ ਦਿੱਤਾ ਜੀ ਇੰਨੇ ਪਰਸੈਂਟ ਪੰਜਾਬ ਦੇ ਨੌਜਵਾਨ ਐਡਿਕਟਡ ਨੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਚੋਣ ਪ੍ਰਚਾਰ ਕੀਤਾ ਦੋ ਹਜ਼ਾਰ ਸਤਾਰਾਂ 'ਚ, ਉਹਨਾਂ ਨੇ ਵੀ ਨਸ਼ੇ ਦਾ ਪੂਰਾ ਕਿਹਾ ਵੀ ਨਸ਼- ਪੰਜਾਬ ਦੇ ਵਿੱਚ ਇੰਨਾ ਨਸ਼ਾ, ਇੰਨਾ ਨਸ਼ਾ। ਹੁਣ ਤੁਸੀਂ ਇਹ ਗੱਲ ਉਠਾ ਰਹੇ ਹੋ, ਬਟ ਇਹਦਾ ਸੋਲਿਡ ਹੱਲ ਨਹੀਂ ਕੋਈ, ਕਿਉਂਕਿ ਇੱਕ ਤਾਂ ਸਰਹੱਦ ਪਾਰੋਂ ਆ ਰਿਹਾ ਤਾਰੋਂ ਪਾਰ ਨਸ਼ਾ, ਉੱਥੇ ਬੀਐਸਐਫ ਹੈ, ਸੈਂਟਰ ਦੀਆਂ ਏਜੰਸੀਆਂ ਉੱਥੇ ਐਕਟਿਵ ਨੇ। ਇਹ ਅਹ, ਜਿਹੜੀ ਅਹ, ਸਿਆਸੀ ਪਾਰਟੀਆਂ ਇਲੈਕਸ਼ਨ ਨੇੜੇ ਵਾਅਦੇ ਕਰ ਜਾਂਦੀਆਂ, ਬਟ ਨਸ਼ੇ ਦੀ ਸਮੱਸਿਆ ਉੱਥੇ ਦੀ ਉੱਥੇ ਹੈ। ਜਿੱਦਾਂ ਮੇਰੇ ਦੋਸਤ ਨੇ ਕਿਹਾ ਕਿ ਗਲੀਆਂ ਦੇ ਵਿੱਚ ਨਸ਼ਾ ਵਿਕਦਾ।
ਮੈਂ ਮੈਂ ਤੁਹਾਨੂੰ ਦੇਖੋ, ਮੈਂ ਕੰਕਰੀਟਲੀ ਵੀ ਗੱਲ ਕੀਤੀ, ਮੈਂ ਰੀਹੈਬਿਲਿਟੇਸ਼ਨ ਦੀ ਵੀ ਗੱਲ ਕੀਤੀ, ਮੈਂ ਤੁਹਾਨੂੰ ਸਟਾਰਟਅਪਸ ਦਾ ਵੀ ਦੱਸਿਆ। ਮੈਂ ਤੁਹਾਨੂੰ ਇਹ ਵੀ, ਤੁਸੀਂ ਇਹ ਮੈਨੂੰ ਕਹੇ ਕਿ ਲੋਕੀ ਵਾਅਦਾ ਕਰਕੇ ਭੱਜ ਜਾਂਦੇ ਨੇ, ਮੈਂ ਤੇ ਤੁਹਾਨੂੰ ਦੱਸਿਆ ਕਿ ਦੇਖੋ ਉਹਨਾਂ ਨੇ ਅਮਰੀਕਾ 'ਚ ਆਹ ਤਿੰਨ ਬਾਡੀਜ਼ ਨੇ ਜਿਹੜੇ ਇੱਥੇ ਅੰਮ੍ਰਿਤਸਰ ਆਏ ਸੀ, ਵਾਅਦਾ ਕੀਤਾ, ਉਹਨਾਂ ਨੇ ਸੈਟਅਪ ਕੀਤਾ। ਤੁਸੀਂ ਦੇਖ ਲਓਗੇ ਪ੍ਰੈਸ 'ਚ ਹੁਣ ਆ ਜਾਊਗਾ। ਹਾਂਜੀ, ਤੇ ਇੱਕ ਮਿੰਟ, ਇੱਕ ਮਿੰਟ, ਜਾਂ ਤਾਂ ਮੈਨੂੰ ਜਵਾਬ ਦੇਣ ਦਿਓ ਜਾਂ ਫਿਰ ਤੁਸੀਂ ਗੱਲ, ਹੈ ਨਾ।
ਸੰਧੂ ਸਾਹਿਬ,
ਜੀ ਜੀ ਕਰੋ।
ਮੈਂ ਤੁਹਾਨੂੰ ਰੀਹੈਬਿਲਿਟੇਸ਼ਨ ਦੀ ਵੀ ਗਾਂਹ ਗੱਲ ਕੀਤੀ ਆ, ਜਿਹੜੀ ਕਾਰਵਾਈ ਕਰਨੀ ਆ। ਤੁਸੀਂ ਕਿਹਾ ਦੇਖੋ ਜੀ ਆਹ ਵਾਅਦੇ ਕਰਕੇ, ਆਹ ਵਾਅਦੇ ਕਰਕੇ।
ਐਤਕਾਂ ਤਦੇ ਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਪਾਰਲੀਮੈਂਟ ਦੀ ਇਲੈਕਸ਼ਨ ਆ, ਮੋਦੀ ਸਾਹਿਬ ਦੀ ਅਪਰੋਚ ਤੁਹਾਨੂੰ ਪਤਾ ਆ, ਉਹ ਡਟ ਕੇ ਕਮ ਸੇ ਕਮ ਇਹ ਮੈਸੇਜ ਤੇ ਪਹੁੰਚਾਓ। ਮੈਂ ਤੇ ਜੋ ਅਮਰੀਕਾ 'ਚ ਵਾਅਦਾ ਕੀਤਾ ਸੀ ਉਹ ਇੰਪਲੀਮੈਂਟ ਕੀਤਾ ਆ, ਡਿਲੀਵਰੀ ਦੀ ਰੈਪੂਟੇਸ਼ਨ ਆ। ਤੇ ਤੁਹਾਡੀ ਗੱਲ ਬਿਲਕੁਲ ਸਹੀ ਆ, ਦੇਖੋ, ਲੇਕਿਨ ਸਫਰ ਕੌਣ ਕਰ ਰਿਹਾ? ਅੰਮ੍ਰਿਤਸਰ ਦੇ ਲੋਕ ਕਰ ਰਹੇ ਨਾ। ਤੇ ਮੈਂ ਤਦੇ ਹੀ ਆ ਮੁੱਦਾ ਚੁੱਕਿਆ ਆ। ਮੈਂ ਇਹ ਨਹੀਂ ਕਹਿ ਰਿਹਾ ਕਿ ਆ ਆ ਆ ਮੈਂ ਤੁਹਾਨੂੰ ਕੰਕਰੀਟਲੀ ਕਿਹਾ ਕੌਣ ਕੌਣ ਐਕਸ਼ਨ ਲਊਗਾ ਇਹਦੇ 'ਚ। ਦੇਖੋ, ਇਹਨਾਂ ਨੇ ਕਿਹਾ ਕਿ ਸ਼ੇਅਰ ਕਰਨਗੇ, ਮੈਂ ਵੀ ਤੁਹਾਨੂੰ ਕਹਿੰਦਾ ਚਲੋ ਤੁਸੀਂ ਕੌਨਫੀਡੈਂਸ਼ੀਅਲੀ ਸ਼ੇਅਰ ਕਰੋ, ਐਨ ਆਈ ਏ ਨਾਲ ਕਰ ਲਓ, ਇੱਥੇ ਨਾਰਕੋਟਿਕਸ ਬੋਰਡ ਆਪਣਾ ਦਫ਼ਤਰ ਖੋਲ੍ਹ ਰਿਹਾ, ਉਹਨਾਂ ਕਰ ਲਓ, ਮੇਰੇ ਥਰੂ ਕਰ ਲਓ, ਆਪਾਂ ਜਿੰਨੀ ਕਵਰ ਰੱਖ ਸਕਦੇ ਹਾਂ ਉਹਦੇ ਤੇ ਰੱਖਾਂਗੇ। ਲੇਕਿਨ ਹੁਣ ਟਾਈਮ ਆ ਗਿਆ, ਮੇਰੇ ਲਈ ਨਹੀਂ, ਇਹ ਆਪਣੇ ਭਰਾਵਾਂ ਭੈਣਾਂ ਲਈ ਸਾਨੂੰ ਐਕਸ਼ਨ ਲੈਣਾ ਪੈਣਾ ਆ। ਤੇ ਜਿਹੜੇ ਜਿਹੜੇ ਵੀ ਵਿੱਚ ਮਿਲੇ ਹੋਏ ਆ, ਦੇਖੋ, ਇਨਵੈਸਟੀਗੇਸ਼ਨ ਸੈਂਟਰਲ ਏਜੰਸੀ ਕਰਨਗੀਆਂ। ਔਰ ਐਤਕਾਂ ਜਿਹੜਾ ਤੁਸੀਂ ਬਾਰਡਰ ਦਾ ਕਿਹਾ, ਦੇਖੋ, ਟੈਕਨੋਲੋਜੀ ਬਹੁਤ ਵੱਧ ਰਹੀ ਆ। ਤਦੇ ਮੈਂ ਬਾਰ-ਬਾਰ ਕਹਿੰਦਾ ਕਿ ਟੈਕਨੋਲੋਜੀ ਦਾ ਯੂਜ਼ ਕਰਨਾ ਚਾਹੀਦਾ। ਫੇਰ ਕਹਿੰਦੇ ਸੰਧੂ ਸਾਹਿਬ ਤਾਂ ਹਵਾਈ ਗੱਲ ਕਰਦੇ ਆ। ਇਹ ਜਿਹੜੇ ਡਰੋਨ ਆਉਂਦੇ ਨੇ, ਇਹਨਾਂ ਦੀ ਸ਼ੂਟ ਡਾਊਨ ਦੀ ਵੀ ਟੈਕਨੋਲੋਜੀ ਆ ਗਈ ਆ। ਤੁਹਾਨੂੰ ਪਤਾ ਅਸੀਂ ਆਰਮਡ ਡਰੋਨਸ ਲੈ ਰਹੇ ਹਾਂ, ਕਿੱਥੇ ਖੜੇ ਹੋ ਕੇ ਕਿੱਥੇ। ਆਹ ਜਿਹੜਾ ਐਕਸ਼ਨ ਹੁਣ ਹੋਇਆ ਬਾਰਡਰ ਤੇ, ਇਹ ਨੈਸ਼ਨਲ ਏਜੰਸੀਜ਼ ਨੇ ਕੀਤਾ ਆ, ਤੇ ਇਸ ਕਰਕੇ ਉਹ ਵੀ ਕਰਾਂਗੇ ਬਿਲਕੁਲ, ਤੇ ਤੁਸੀਂ ਸਾਡੇ ਨਾਲ ਸ਼ੇਅਰ ਕਰੋ।